Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਚਰਚਾ ਕਰਾਂਗੇ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਅਨੁਸਾਰ ਧਰਤੀ ਦਾ ਅੰਤ ਕਿਸ ਤਰ੍ਹਾਂ ਹੋਵੇਗਾ, ਕਿਹੜੇ ਰੋਗ ਨਾਲ ਦੁਨੀਆ ਹੋਵੇਗੀ ਖਤਮ। ਸੋ ਇਸ ਕਰਕੇ ਵੀਡੀਓ ਨੂੰ ਅੰਤ ਤੱਕ ਜਰੂਰ ਸੁਣਿਓ ਤੇ ਹੋਰ ਭੈਣ ਭਰਾਵਾਂ ਦੇ ਨਾਲ ਜਰੂਰ ਸਾਂਝਾ ਕਰਿਓ। ਤੇ ਆਓ ਜੀ, ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਆਪਾਂ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਉਣ ਵਾਲੇ ਸਮੇਂ ਬਾਰੇ dasamgranth ਵਿੱਚ ਜ਼ਿਕਰ ਕੀਤਾ ਹੈ। ਆਉਣ ਵਾਲੇ ਸਮੇਂ ਵਿੱਚ ਕੀ ਕੁਝ ਹੋਣ ਵਾਲਾ ਹੈ, ਇਸ ਦੀਆਂ ਕੁਝ ਨਿਸ਼ਾਨੀਆਂ ਤਾਂ ਸਾਡੇ ਸਾਹਮਣੇ ਹੀ ਆ ਗਈਆਂ ਹਨ। ਭੈਣ ਭਰਾਵਾਂ ਦੇ ਰਿਸ਼ਤੇ ਨਹੀਂ ਰਹਿਣਗੇ, ਪਿਓ ਦਾ ਧੀ ਨਾਲ ਕੋਈ ਵੀ ਰਿਸ਼ਤਾ ਨਹੀਂ ਰਹੂਗਾ, ਮਾਂ ਪੁੱਤਰ ਦਾ ਰਿਸ਼ਤਾ ਨਹੀਂ ਰਹਿਣਾ। ਇਹ ਸਾਰੇ ਬਚਨ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ kalkiavtar ਵਿੱਚ ਲਿਖੇ ਸਨ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕਈ ਜਗ੍ਹਾ ਤੇ ਲੋਕਾਂ ਦੀ ਪਸ਼ੂਆਂ ਵਾਲੀ ਹਾਲਤ ਹੋ ਗਈ ਹੈ। ਦੁਨੀਆ ਤੇ ਪਾਪ ਵੀ ਬਹੁਤ ਹੀ ਜ਼ਿਆਦਾ ਵੱਧ ਚੁੱਕੇ ਹਨ। ਅੱਗੇ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਵੀ ਲਿਖਿਆ ਹੈ ਕਿ ਕੋਈ ਵੀ ਬੰਦਾ, ਚਾਹੇ ਉਹ ਮੁਸਲਮਾਨ ਹੋਵੇ ਚਾਹੇ ਹਿੰਦੂ ਹੋਵੇ, ਉਹ ਆਪਣੇ ਆਪਣੇ ਧਰਮ ਗ੍ਰੰਥ ਜਿਵੇਂ ਕੁਰਾਨ ਪੜ੍ਹ ਕੇ ਵੀ ਉਹਨਾਂ ਤੇ ਅਮਲ ਨਹੀਂ ਕਰੇਗਾ। ਫੋਰਨ ਕੰਟਰੀ ਜਿਵੇਂ ਅਮਰੀਕਾ ਵਰਗੇ ਦੇਸ਼ਾਂ ਵਿੱਚ ਚਰਚ ਬਿਲਕੁਲ ਹੀ ਖਾਲੀ ਹੁੰਦੇ ਜਾ ਰਹੇ ਨੇ, ਕਿਉਂਕਿ ਅਮਰੀਕਾ ਧਾਰਮਿਕ ਗ੍ਰੰਥ ਨੂੰ ਛੱਡ ਕੇ ਮਸਤਾਨਾ ਹਾਲਤ ਵੱਲ ਵੱਧ ਚੁੱਕਿਆ ਹੈ। ਉਧਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇਹ ਵੀ ਲਿਖਦੇ ਹਨ ਕਿ ਕੋਈ ਟਾਈਮ ਐਵੇਂ ਦਾ ਵੀ ਆਊਗਾ, ਕੋਈ ਵੀ ਜਦੋਂ ਬੰਦਾ ਧਰਮ ਗ੍ਰੰਥ ਨੂੰ ਹੱਥ ਹੀ ਨਹੀਂ ਲਗਾਊਗਾ। ਅੱਜ ਹਰ ਇੱਕ ਬੰਦੇ ਦੇ ਹੱਥ ਵਿੱਚ ਮੋਬਾਈਲ ਹਨ। ਇਸੇ ਮੋਬਾਈਲ 'ਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵੀ ਹੈ, ਪਰ ਬਹੁਤ ਹੀ ਘੱਟ ਲੋਕ ਹਨ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹਦੇ ਹਨ। ਜ਼ਿਆਦਾਤਰ ਸਮਾਂ ਲੋਕ ਰੀਲਾਂ ਵੇਖਣ ਦੇ ਵਿੱਚ ਜਾਂ ਹੋਰ ਮਨੋਰੰਜਕ ਚੀਜ਼ਾਂ ਵੇਖਣ ਦੇ ਵਿੱਚ ਸਮਾਂ ਬਤੀਤ ਕਰ ਦਿੰਦੇ ਹਨ। ਥੋੜ੍ਹਾ ਜਿਹਾ ਵੀ ਸਮਾਂ ਕੱਢ ਕੇ ਗੁਰਬਾਣੀ ਨਹੀਂ ਸੁਣਦੇ ਤੇ ਬਹੁਤ ਹੀ ਘੱਟ ਨੇ ਜੋ ਚੰਗੀਆਂ ਵੀਡੀਓਜ਼ ਦੇਖਦੇ ਹਨ। ਕੋਈ ਵੀ ਬੰਦਾ ਜਪਜੀ ਸਾਹਿਬ ਜੀ ਦਾ ਪਾਠ 10 ਮਿੰਟ ਵੀ ਇੱਕ ਮਨ ਇੱਕ ਚਿੱਤ ਲਗਾ ਕੇ ਨਹੀਂ ਕਰ ਸਕਦਾ। ਇਸੇ ਤਰ੍ਹਾਂ ਦੀਆਂ ਨਿਸ਼ਾਨੀਆਂ ਗੁਰੂ ਜੀ ਨੇ ਦੱਸੀਆਂ ਹਨ ਕਿ ਕੋਈ ਵੀ ਬੰਦਾ ਆਪਣੇ ਧਰਮ ਤੇ ਨਹੀਂ ਰਹੇਗਾ। ਗੁਰੂ ਗੋਬਿੰਦ ਸਿੰਘ ਜੀ ਇਹ ਵੀ ਲਿਖਦੇ ਹਨ ਕਿ ਇੱਕ ਸਮਾਂ ਐਸਾ ਆਊਗਾ ਕਿ ਧਾਰਮਿਕ ਗ੍ਰੰਥ ਪੜ੍ਹਨ ਤੇ ਬੈਨ ਲੱਗ ਜਾਊਗਾ, ਯਾਨੀ ਕਿ ਪਾਬੰਦੀ ਲੱਗ ਜਾਊਗੀ। ਜਿੰਨੇ ਵੀ ਧਾਰਮਿਕ ਸਥਲ ਹਨ ਜਿਵੇਂ ਮੰਦਿਰ, ਗੁਰਦੁਆਰੇ, ਚਰਚ, ਮਸਜਿਦ, ਸਭ ਨੂੰ ਹੀ ਤਾਲਾ ਲੱਗ ਜਾਵੇਗਾ।
ਇਹੋ ਜਿਹਾ ਭਿਆਨਕ ਸਮਾਂ ਆਊਗਾ ਜਦੋਂ ਕੋਈ ਗੁਰਬਾਣੀ ਪੜ੍ਹਿਆ ਕਰੂਗਾ, ਉਸ ਨੂੰ ਪੁਲਿਸ ਫੜ ਕੇ ਜੇਲ੍ਹ ਵਿੱਚ ਬੰਦ ਕਰ ਦਿਆ ਕਰੇਗੀ, ਜੇਲ੍ਹ ਵਿੱਚ ਸੁੱਟ ਕੇ ਤਸੀਹੇ ਦਿੱਤੇ ਜਾਇਆ ਕਰਨਗੇ। ਗੁਰੂ ਜੀ ਦੱਸਦੇ ਸਨ ਕਿ ਇਹੋ ਜਿਹੇ ਸਮੇਂ 'ਚ ਸਾਧੂ ਲੋਕ ਲੁਕ ਛਿਪ ਕੇ ਪ੍ਰਭੂ ਦਾ ਸਿਮਰਨ ਕਰਿਆ ਕਰਨਗੇ, ਲੋਕ ਲੁਕ ਛਿਪ ਕੇ ਪਾਠ ਕਰਿਆ ਕਰਨਗੇ, ਉਹਨਾਂ ਦੇ ਘਰ ਦੇ ਉਹਨਾਂ ਨੂੰ ਪੂਜਾ ਪਾਠ ਕਰਨ ਤੋਂ ਰੋਕਣਗੇ। ਇਹ ਬਿਲਕੁਲ ਅੱਜ ਦੇ ਸਮੇਂ ਵਿੱਚ ਹੋ ਰਿਹਾ ਹੈ। ਘਰ ਦੇ ਸਾਰੇ ਜੀ ਅਲੱਗ-ਅਲੱਗ ਜਗ੍ਹਾ ਨੂੰ ਮੰਨਦੇ ਹਨ। ਜਦੋਂ ਕੋਈ ਵਿਅਕਤੀ ਪੂਜਾ ਪਾਠ ਕਰੂਗਾ ਤਾਂ ਉਸ ਦੀ ਘਰਵਾਲੀ ਵੀ ਉਸ ਨੂੰ ਪੂਜਾ ਪਾਠ ਕਰਨ ਤੋਂ ਰੋਕੂਗੀ। ਫਿਰ ਵੀ ਜੇ ਉਹ ਪੂਜਾ ਪਾਠ ਕਰਨ ਤੋਂ ਨਾ ਰੁਕਿਆ ਤਾਂ ਉਸ ਦੀ ਘਰਵਾਲੀ ਸਰਕਾਰ ਕੋਲ ਜਾ ਕੇ ਆਪਦੇ ਘਰ ਵਾਲੇ ਦੀ ਸ਼ਿਕਾਇਤ ਕਰਿਆ ਕਰੂਗੀ। ਉਸ ਤੋਂ ਬਾਅਦ ਰਾਜਾ ਉਸ ਗੁਫਾ ਵਿੱਚ ਤਲਵਾਰ ਲੈ ਕੇ ਜਾਊਗਾ। ਫਿਰ ਗੁਫਾ ਵਿੱਚੋਂ ਇੱਕ ਜ਼ੋਰਦਾਰ ਆਵਾਜ਼ ਆਊਗੀ, ਉੱਥੇ kalkiavtar ਪ੍ਰਗਟ ਹੋਵੇਗਾ ਤੇ ਜਾ ਕੇ ਰਾਜੇ ਦਾ ਸਿਰ ਧੜ ਨਾਲੋਂ ਅਲੱਗ ਕਰ ਦਊਗਾ। kalkiavtar ਦੇ ਪ੍ਰਗਟ ਹੋਣ ਦੇ ਨਾਲ ਤਿੰਨ ਲੋਕ ਹੀ ਕੰਬ ਜਾਣਗੇ। dasamgranth ਵਿੱਚ ਗੁਰੂ ਜੀ ਨੇ ਰੋਗ ਅਸਤਰ ਵੀ ਲਿਖਿਆ ਹੋਇਆ ਹੈ। ਰੋਗ ਅਸਤਰ ਦਾ ਮਤਲਬ ਜਿਵੇਂ ਕਰੋਨਾ ਵਾਇਰਸ ਜਾਂ ਹੋਰ ਕਈ ਰੋਗ ਅਸਤਰ ਵਾਂਗੂ ਦੁਨੀਆ ਤੇ ਹਮਲਾ ਕਰਨਗੇ ਤੇ ਬੁਰੇ ਲੋਕਾਂ ਨੂੰ ਦੁਨੀਆ ਉੱਤੋਂ ਮਿਟਾ ਦੇਣਗੇ। ਪਰਮਾਤਮਾ ਕਿਹੜਾ ਰੂਪ ਧਾਰ ਕੇ ਇਹ ਸਭ ਕਰੂਗਾ, ਇਹ ਤਾਂ ਅਕਾਲ ਪੁਰਖ ਜੀ ਆਪ ਹੀ ਜਾਣਦੇ ਹਨ। ਸੋ ਇਹ ਸੀਗੀ ਜੀ ਅੱਜ ਦੀ ਵੀਡੀਓ। ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।